ਸਿਰ ਟੋਪੀ ਤੇ ਗਲੇ ਦੇ ਵਿੱਚ ਗਾਨੀ ਏ, ਸਿਰ ਟੋਪੀ ਤੇ ਗਲੇ ਦੇ ਵਿੱਚ ਗਾਨੀ ਏ, ਮੇਰੇ ਫੱਕਰਾਂ ਦੀ ਪੱਕੀ ਜਿਹੀ ਨਿਸ਼ਾਨੀ ਏ। ਸਿਰ ਟੋਪੀ ਤੇ ਗਲੇ ਦੇ ਵਿੱਚ ਗਾਨੀ ਏ, ਸਾਧ ਨਿੱਕੇ ਦੀ ਪੱਕੀ ਜਿਹੀ ਨਿਸ਼ਾਨੀ ਏ। ਇਹਦੇ ਜ਼ੋਰ ਨੂੰ ਤਾਂ ਸਾਰਾ ਜੱਗ ਜਾਣਦਾ, ਇਹਦੇ ਜ਼ੋਰ ਨੂੰ ਤਾਂ ਸਾਰਾ ਜੱਗ ਜਾਣਦਾ, ਪੈਰਾਂ 'ਚ ਜਿੰਨ ਭੂਤ ਰੋਲਦਾ। ਤੂੰ ਨੀ ਬੋਲਦਾ ਬਾਬਾ ਵੇ, ਤੂੰ ਨੀ ਬੋਲਦਾ, ਤੇਰੇ ਚ ਨਿੱਕਾ ਸਾਧ ਬੋਲਦਾ। ਤੂੰ ਨੀ ਬੋਲਦਾ ਬਾਬਾ ਵੇ, ਤੂੰ ਨੀ ਬੋਲਦਾ, ਤੇਰੇ ਚ ਨਿੱਕਾ ਸਾਧ ਬੋਲਦਾ। ਤੂੰ ਨੀ ਬੋਲਦਾ ਬਾਬਾ ਵੇ, ਤੂੰ ਨੀ ਬੋਲਦਾ, ਤੇਰੇ ਚ ਨਿੱਕਾ ਸਾਧ ਬੋਲਦਾ ਏ।
ਹੁਕਮ ਮਾਲਕ ਦਾ, ਹੁਕਮ ਮਹਾਮਾਈ ਦਾ। ਫਿਰ ਕਿਸੇ ਦੇ ਕੰਨ ਹੋਣ ਹੁਣ ਘਰ ਦੀ ਬਾਬਤ ਸਵਾਲ ਹੈ, ਘਰ ਦੀ ਬਾਬਤ, ਘਰ ਦੇ ਵਿੱਚ ਕੀ ਰੌਲਾ, ਕੀ ਚੱਕਰ ਹੈ, ਹੈ ਇਸ ਨਗਰ ਖੇੜੇ ਤੋਂ ਬਾਹਰ ਦੇ।
ਨਾਂ ਕੀ ਆ ਬਾਬਾ? ਨਾਮ ਕੀ ਆ ਜੀ? ਨੌ ਰਾਮ। ਚਲੀ ਬਾਬਾ।
ਸਿਰ ਟੋਪੀ ਤੇ ਗਲੇ ਦੇ ਵਿੱਚ ਗਾਨੀ ਏ,
ਮੇਰੇ ਸਾਧ ਦੀ ਆਏ ਹੋਏ ਨਿਸ਼ਾਨੀ।
ਸਿਰ ਟੋਪੀ ਤੇ ਗਲੇ ਦੇ ਵਿੱਚ ਗਾਨੀ ਏ, ਮੇਰੇ ਫੱਕਰਾਂ ਦੀ ਪੱਕੀ ਜਿਹੀ ਨਿਸ਼ਾਨੀ ਏ। ਇਹਦੇ ਜ਼ੋਰ ਨੂੰ ਤਾਂ ਸਾਰਾ ਜੱਗ ਜਾਣਦਾ, ਇਹਦੇ ਜ਼ੋਰ ਨੂੰ ਤਾਂ ਸਾਰਾ ਜੱਗ ਜਾਣਦਾ, ਪੈਰਾਂ 'ਚ ਜਿੰਨ ਭੂਤ ਰੋਲਦਾ। ਤੂੰ ਨੀ ਬੋਲਦਾ ਬਾਬਾ ਵੇ, ਤੂੰ ਨੀ ਬੋਲਦਾ, ਤੇਰੇ 'ਚ ਤੇਰਾ ਸਾਧ ਬੋਲਦਾ। ਤੂੰ ਨੀ ਬੋਲਦਾ ਬਾਬਾ ਵੇ, ਤੂੰ ਨੀ ਬੋਲਦਾ, ਤੇਰੇ 'ਚ ਤੇਰਾ ਸਾਧ ਬੋਲਦਾ ਏ।
ਆਇਆ ਕਿੱਥੇ ਰਹਿ ਗਿਆ?
ਅਗਲਾ।
ਹਾਏ
ਬਾਬਾ ਇੱਕ ਗੱਲ ਦੱਸਿਓ, ਇਹ ਦੋ ਭਰਾਵਾਂ ਦਾ ਪਰਿਵਾਰ ਕਿਹਦਾ ਈ? ਦੋ ਭਰਾ ਹੁਣ। ਹਾਂਜੀ, ਤੁਸੀਂ ਵੀ ਦੋ ਆ, ਤੁਹਾਡੇ ਪਿਤਾ ਵਰਗੇ ਵੀ ਇੱਕੋ ਹੀ ਘਰ ਆ। ਗੱਲ ਸੱਚੀ ਆ ਬਾਬਾ? ਤਾੜੀ ਮਾਰ ਮੇਰੇ ਗੁਰੂ ਦੇ ਨਾਂ ਦੀ।
ਐ ਤੇ ਇਲਮਾਂ ਨੇ ਜਾਦੂ ਜਿਹਾ ਪਾ ਲਿਆ, ਮੇਰੇ ਦਿਲ ਤੇ ਦਿਮਾਗ ਉੱਤੇ ਛਾ ਗਿਆ। ਇਹਦੇ ਇਲਮਾਂ ਨੇ ਜਾਦੂ ਜਿਹਾ ਪਾ ਲਿਆ, ਮੇਰੇ ਦਿਲ ਤੇ ਦਿਮਾਗ ਉੱਤੇ ਛਾ ਗਿਆ। ਨਿੱਤ ਕਾਲਾ ਕਾਲਾ ਮਾਵਾ ਰਹਿੰਦਾ ਸ਼ੱਕਦਾ, ਪਾ ਕੇ ਚਾਂਦੀ ਦੀ ਡੱਬੀ ਦੇ ਵਿੱਚ ਰੱਖ।
ਬਾਬਾ ਗੱਲ ਦੱਸਿਓ, ਮਾਤਾ ਕਾਲਕਾ ਨੂੰ ਕੌਣ ਮੰਨਦਾ ਏ? ਤੁਸੀਂ ਮੰਨਦੇ ਹੋ? ਸੇਵਾ ਕੌਣ ਕਰਦਾ ਰਿਹਾ ਏ? ਤੂੰ ਕਰਦਾ ਬਈ ਵੀਰ ਮੇਰੇ? ਗੱਦੀ ਕਰਦਾ? ਪਹੁੰਚ ਕਿੱਥੇ ਚੱਲਦੀ ਰਹੀ ਆ? ਕੋਟ ਪੌਣ ਬਾਬਾ ਕਿਤੇ ਤੇ ਚੱਲਦੀ ਰਹੀ ਆ? ਹਾਂਜੀ, ਜਿਵੇਂ ਹੁਣ ਮੈਂ ਕਰੀ ਜਾਂਦਾ, ਸੁਣਨੇ ਦੀ ਚੱਲਦੀ ਹੈ ਵੀਰੇ। ਚਲੀ ਬਾਬਾ।
ਇੱਕ ਦੋ ਤਿੰਨ ਚਾਰ। ਇਹਦੇ ਇਲਮਾਂ ਨੇ ਜਾਦੂ ਜਿਹਾ ਪਾ ਲਿਆ, ਮੇਰੇ ਦਿਲ ਤੇ ਦਿਮਾਗ ਉੱਤੇ ਛਾ ਗਿਆ। ਨਿੱਤ ਕਾਲਾ ਕਾਲਾ ਮਾਵਾ ਰਹਿੰਦਾ ਸ਼ੱਕਦਾ, ਪਾ ਕੇ ਚਾਂਦੀ ਦੀ ਡੱਬੀ ਦੇ ਵਿੱਚ ਰੱਖਦਾ। ਇਹਦੇ ਜ਼ੋਰ ਨੂੰ ਤਾਂ ਸਾਰਾ ਜੱਗ ਜਾਣਦਾ, ਇਹਦੇ ਜ਼ੋਰ ਨੂੰ ਤਾਂ ਸਾਰਾ ਜੱਗ ਜਾਣਦਾ, ਪੈਰਾਂ 'ਚ ਜਿੰਨ ਭੂਤ ਰੋਲਦਾ। ਤੂੰ ਨੀ ਬੋਲਦਾ ਬਾਬਾ ਵੇ, ਤੂੰ ਨੀ ਬੋਲਦਾ, ਤੇਰੇ ਚ ਨਿੱਕਾ ਸਾਧ ਬੋਲਦਾ।
ਵੀਰ ਮੇਰੇ ਗੁਰੂ ਧਾਰਨਾ ਕੀਤੀ ਆ ਕਿ ਨਹੀਂ ਕੀਤੀ? ਕੋਈ ਗੱਲ ਨਹੀਂ ਬਾਬਾ, ਜਿੰਨੀ ਕੁ ਗੱਲ ਆਈ ਉਨੀ ਕੁ ਜ਼ਰੂਰ ਦੱਸੂਗਾ, ਠੀਕ ਹੈ? ਬਾਕੀ ਬਾਪੂ ਬੈਠਾ। ਇੱਕ ਪਿੱਤਰ ਨੂੰ ਮੰਨਦੇ ਹੋ ਵੀਰ ਮੇਰਿਆ?
ਐਂ ਚੱਲੀ ਜਾਣੀ ਹੈ, ਕੋਈ ਇਹ ਨਹੀਂ ਵੀ ਮੇਰੀ ਜਦਾਈ ਹੈ, ਮੇਰੀ ਆਦਤ ਹੈ। ਸੁਣੋ, ਤੁਸੀਂ ਮੇਰੇ ਬਜ਼ੁਰਗਾਂ ਦੇ ਹਾਣ ਦੇ ਹੋ, ਹਨਾ? ਗੱਲ ਉਹ ਜਿਹੜੀ ਤੁਹਾਨੂੰ ਮਤਲਬ ਦੇਵੇ, ਫਾਲਤੂ ਗੱਲ ਨਹੀਂ ਕਰਦਾ, ਮੇਰੀ ਆਦਤ ਹੈ। ਹੁਣ ਜਿਹੜਾ ਭਾਈ ਸੀ ਤੁਹਾਡਾ, ਉਹਨੇ ਵੀ ਸੇਵਾ ਨਹੀਂ ਕੀਤੀ, ਉਹ ਕੁਵਾਰਾ ਪੰਦਰਾਂ ਸਾਲ ਦੀ ਉਮਰ ਦੇ, ਬਾਰਾਂ ਸਾਲ ਦੀ ਉਮਰ ਦੇ ਵਿੱਚ ਚੱਲ ਵਸਿਆ। ਜਿਵੇਂ ਵੀ ਲਾ ਲਾ ਤੂੰ, ਲੱਗ ਗਿਆ ਨਾ ਸੀਏ ਕੁਵਾਰਾ। ਇੱਕ ਇਹ ਪਿੱਤਰ ਆ ਗਿਆ, ਇੱਕ ਤੁਹਾਡਾ ਪਿਤਾ ਆ ਗਿਆ, ਇੱਕ ਦੋ ਤਿੰਨ। ਜਿਹੜਾ ਤੇਰਾ ਪਿਤਾ ਸੇਵਾ ਕਰਦਾ ਸੀ, ਇਹ ਕਾਲਕਾ ਮਨਾਉਂਦਾ ਸੀ, ਭੈਰੋਂ ਮਨਾਉਂਦਾ ਸੀ, ਮਨਾਉਂਦਾ ਸੀ ਨਾ, ਹਨਾ? ਇੱਕ ਦੋ ਤਿੰਨ। ਇਹ ਇਹਦੇ ਕੋਲ ਨਾ ਇੱਕ ਮੋਟੀ ਜਿਹੀ ਮਾਲਾ ਹੁੰਦੀ ਸੀ ਗਲ 'ਚ ਸੀਗੀ ਨਾ ਬਜ਼ੁਰਗ ਕੋਲੇ। ਇੱਕ ਇਹ ਕਿਸੇ ਦੇ ਵਸਤਰ ਦਿੰਦਾ ਹੁੰਦਾ ਸੀ, ਦਿੰਦਾ ਸੀ। ਯਾਰ ਪਤਾ ਕਿਵੇਂ ਨਹੀਂ? ਇਹਦਾ ਇਹਦਾ ਪਿਓ ਆ, ਇਹਨੂੰ ਕਿਉਂ ਨਾ ਪਤਾ ਹੋਊਗਾ? ਐ ਐ ਕਿਵੇਂ ਰੋਲ ਗਦੋਲ ਚੋਜੂ। ਸੁਣ ਯਾਰ, ਤੂੰ ਮੈਨੂੰ ਦੱਸ ਨਾ, ਫਿਰ ਪੁੱਛ ਲੈਣੀ ਤਾਂ ਦੱਸ ਨਾ, ਰੌਲਾ ਨਾ ਪਾਇਓ ਜੇ। ਉਹ ਵਸਤਰ ਧਾਰਨ ਕਰਦਾ ਸੀ, ਕਹਿੰਦਾ ਉਹਨੇ ਗੁਰੂ ਬਣਾਇਆ ਸੀ ਤੇ ਗੁਰੂ ਸੀ ਉਹਦਾ ਨਾਥ ਸੰਪਰਦਾਇ ਚੋਂ, ਚੋਟੀ ਦਾ ਨਾਥ ਸੀ, ਸੀ ਕਿ ਨਹੀਂ? ਬੋਲੋ। ਹੁਣ ਕਿੰਨੇ ਹੋ ਗਏ? ਐ ਕਿੰਨੇ ਹੋ ਗਏ? ਕਿੰਨੇ ਦੱਸੇ ਸੀ? ਇਹ ਹੋ ਗਏ ਤਿੰਨ। ਇਲਮਾਂ ਦਾ ਮੋਢੀ ਜਿਹੜਾ ਗੁਰੂ ਸੀ, ਜਿਹੜਾ ਜੜਾਂ ਪੱਟਦਾ ਸੀ, ਉਹਨੂੰ ਮੈਂ ਥੋੜੀ ਮੰਨੂਗਾ, ਤੁਸੀਂ ਮੰਨੋਗੇ।
ਪੈਰੋਂ ਨਾ ਕੋਟੀਆਂ ਵਾਲਾ ਮੰਗਣ ਦਿੰਦਾ ਨਹੀਂ ਉਹ ਪਾਣੀ। ਪੈਰੋਂ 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 ਤੁਰੇ ਮਸਾਣਾ ਚੋਂ ਜਲਦੀ ਨਾਲ ਕਾਲਕਾ ਰਾਣੀ, ਪੈਰੋਂ ਤੁਰੇ ਮਸਾਣਾ ਚੋਂ ਜਲਦੀ ਨਾਲ ਕਾਲਕਾ ਰਾਣੀ, ਪੈਰੋਂ ਤੁਰੇ ਮਸਾਣਾ ਚੋਂ ਜਲਦੀ ਨਾਲ ਕਾਲਕਾ ਰਾਣੀ, ਪੈਰੋਂ ਤੁਰੇ ਮਸਾਣਾ ਚੋਂ ਜਲਦੀ ਨਾਲ ਕਾਲਕਾ ਰਾਣੀ। ਏ ਨੇੜੇ ਪੈਰੋਂ ਨਾ ਕੌਡੀਆਂ ਵਾਲਾ ਮੰਗਣ ਦਿੰਦਾ ਨਹੀਂ ਉਹ ਪਾਣੀ, ਨਾ ਕੌਡੀਆਂ ਵਾਲਾ ਮੰਗਣ ਦਿੰਦਾ ਨਹੀਂ ਉਹ ਪਾਣੀ। ਪੈਰੋਂ
ਬਾਬਾ ਇੱਕ ਤਾਂ ਗੱਲ ਦੱਸਿਓ, ਕਾਲਕਾਂ ਨੂੰ ਵੱਢ ਕੇ ਸੁੱਖ ਕੌਣ ਦਿੰਦਾ ਰਿਹਾ? ਮਾਤਾ ਕਾਲਕਾਂ ਦੀ ਵੱਢ ਕੇ ਸੁੱਖ ਕੌਣ ਲਾਉਂਦਾ ਰਿਹਾ? ਲਾਉਂਦੇ ਸੀ ਬਾਬਾ। ਇਹ ਆਪਦੇ ਸਰੀਰ ਚੋਂ ਰੱਤ ਕੌਣ ਦਿੰਦਾ ਸੀ?
ਧੰਨ ਬਾਬਾ।
ਆ ਜੀ ਉਹ ਗੁੱਡੀ ਪਾ ਕੇ ਕਾਲਕਾ ਰਾਣੀ ਆਣ ਕੇ ਸਵਾਲ ਚੇਲਿਆ, ਨੀ ਪਾ ਕੇ ਕਾਲਕਾ ਰਾਣੀ ਆਣ ਕੇ ਸਵਾਲ ਚੇਲਿਆ। ਕਾਲੀ ਕੜਕੜ ਕਰਕੇ ਆਉਂਦੀ, ਮੈਂ ਕਿਹਾ ਆਉਂਦੀ ਦੇਰ ਨਾਲ ਆਉਂਦੀ। ਉਹ ਕਾਲੀ ਕੜਕੜ ਕਰਕੇ ਆਉਂਦੀ, ਮੈਂ ਕਿਹਾ ਆਉਂਦੀ ਦੇਰ ਨਾਲ ਆਉਂਦੀ ਏ। ਹਾਏ।
ਵੀਰ ਮੇਰੇ, ਹੁਣ ਮਾਤਾ ਨੂੰ ਵੈਸ਼ਨੂੰ ਮੰਨਦੇ ਆ, ਵੈਸ਼ਨੂੰ ਹੀ ਧੋਖਦੇ ਹੋ ਮਾਤਾ ਨੂੰ, ਮਿੱਠੀ ਕੜਾਹੀ ਦਿੰਦੇ ਹੋ। ਉਹ ਦਾਦੇ ਵਾਲਾ ਇਲਮ ਨਹੀਂ ਕੀਤਾ ਵਾ, ਨਾ ਵੱਢ ਕੇ ਕੀਤਾ, ਨਾ ਉਹਦੇ ਰਾਹ ਤੇ ਨਹੀਂ ਤੁਰਿਆ। ਗੱਲ ਸੱਚੀ ਹੈ ਵੀਰ ਮੇਰਿਆ? ਜਿਹੜੀ ਗੱਲ ਸੱਚੀ ਹੋਵੇ ਹਾਂ ਕਰੀ, ਨਹੀਂ ਤੋੜ ਕੇ ਜਵਾਬ ਦੇ ਦੀ, ਕੋਈ ਡਰ ਨਹੀਂ। ਕਾਹਦਾ ਨਹੀਂ ਪਤਾ? ਇਹਨਾਂ ਨੂੰ ਤਾਂ ਪਤਾ।
ਦੇਖ ਭਾਈ ਸਾਹਿਬ, ਸੇਵਾ ਦੀ ਗੱਲ ਆਉਣੀ ਹੈ, ਤੂੰ ਜਾਣਦਾ ਕੁਛ ਨਹੀਂ, ਤੈਨੂੰ ਪਤਾ ਕੁਛ ਨਹੀਂ ਉਹਨਾਂ ਬਾਰੇ, ਹਨਾ। ਜਿੰਨੀ ਗੱਲ ਆਉਂਦੀ ਹੈ, ਜੇ ਰਾਹ ਨਾ ਮਿਲੇ ਇੰਨੀ ਸੰਗਤ ਸੁਣਦੀ ਹੈ, ਤੇਰੀ ਜੁੱਤੀ ਮੇਰਾ ਸਿਰ। ਮੈਂ ਵਾਅਦਾ ਨਹੀਂ ਕਰਦਾ ਹੁੰਦਾ ਕਿਸੇ ਨਾਲ, ਜੇ ਮੈਂ ਕਰ ਲਾਂ ਮੈਂ ਖਰਾ ਉਤਰਦਾ ਹੁੰਦਾ। ਇਲਮ ਹੁਣ ਤੇਰੇ ਦਾਦੇ ਨੇ ਕੀਤਾ, ਕੀਤਾ ਉਹਨੇ ਟਿਕਾ ਕੇ, ਇਹ ਨਹੀਂ ਵੀ ਨਹੀਂ ਕੀਤਾ, ਕੀਤਾ ਨਾ, ਭਲਾ ਕੀਤਾ ਦੁਨੀਆ ਦਾ, ਚੰਗਾ ਮਾੜਾ ਜਿਵੇਂ ਹੋਇਆ ਉਹਦੇ ਤੋਂ ਵਿਚਾਰੇ ਨੇ ਕਰਤਾ। ਨਾ ਉਹਦੇ ਇਲਮ ਦੀ ਪਛਾਣ, ਨਾ ਤੁਹਾਨੂੰ ਲੈਣਾ ਨਾ ਦੇਣਾ, ਨਾ ਕੁਛ ਦੱਸਿਆ, ਫਿਰਲੇ ਤੁਰਲੇ ਸਾਰਾ ਕੁਛ ਹੋ ਗਿਆ। ਪਰ ਜਿਹੜਾ ਇਹ ਬਜ਼ੁਰਗ ਨੇ ਆਉਣਾ ਚਾਹੀਦਾ, ਇਹ ਆਇਆ ਹੀ ਨਹੀਂ। ਆਇਆ ਅੱਜ ਤੱਕ? ਆਵਾਜ਼ ਮਾਰੀ ਅੱਜ ਤੱਕ? ਦਿਖਾਈ ਦਿੱਤਾ ਅੱਜ ਤੱਕ? ਕਦੇ ਨਹੀਂ ਦਿੱਤਾ। ਤੁਹਾਨੂੰ ਦਿੱਤਾ ਕਦੇ? ਐਂ ਪੁੱਛਿਆ ਮੈਂ ਤੁਹਾਨੂੰ। ਰੌਲਾ ਨਾ ਪਾਇਓ ਭਾਈ। ਉਸੇ ਨੂੰ ਆਵਾਜ਼ ਪੈਂਦੀ ਹੁੰਦੀ ਸੀ, ਕਿਉਂ ਡਰਦੇ ਹੋ? ਗੱਲ ਤਾਂ ਛੱਡਦੇ ਨਹੀਂ। ਗੱਲ ਦੇਖੋ, ਤੁਹਾਡੀ ਸੇਵਾ ਚੱਲੇ ਮੇਰਾ ਕੋਈ ਢਿੱਡ ਨਹੀਂ ਦੁਖਦਾ, ਹਨਾ? ਵੀ ਤੁਹਾਨੂੰ ਤੁਸੀਂ ਲੜ ਲੱਗੋ ਯਾਰ, ਤੀਹ ਸਾਲ ਹੋ ਗਏ ਤੁਹਾਨੂੰ ਕੁੱਤੇ ਭਕਾਈ ਕਰਦਿਆਂ ਨੂੰ, ਇਹ ਕੋਈ ਮਾੜੀ ਮੋਟੀ ਹੁੰਦੀ? ਤੀਹ ਸਾਲ ਬਹੁਤ ਹੁੰਦੇ ਆ ਬਈ। ਬੰਦਾ ਪਾਗਲਾਂ ਵਾਂਗੂ ਹੋ ਜਾਣਾ ਕੋਈ ਚੰਗੀ ਗੱਲ ਥੋੜੀ ਆ। ਦੁਨੀਆ ਕਹਿੰਦੀ ਪਾਗਲ ਹੈ, ਪਰ ਅੰਦਰੂਨੀ ਗੱਲ ਕੋਈ ਵੇਖੇ ਤਾਂ ਸਹੀ ਵੀ ਕੀ ਹੈ। ਐਵੇਂ ਹੀ ਹੈ ਨਾ। ਇੱਕ ਦੋ ਦਿਨ ਇਹ ਖੇਤਾ ਰਾਮ ਕੇ ਖੇਤ ਰਾਮ, ਇਹ ਹੇਤ ਰਾਮ, ਇਹ ਕੌਣ ਆ ਬੰਦਾ? ਖੇਤ ਰਾਮ ਜਾਂ ਖੇਤਾ ਰਾਮ, ਇਹ ਕੌਣ ਆ ਬੰਦਾ? ਇਹ ਤਾਂ ਤੁਸੀਂ ਦੇਖਣਾ ਜੀ, ਮੈਨੂੰ ਨਹੀਂ ਪਤਾ। ਇਹ ਤਾਂ ਤੁਸੀਂ ਦੇਖੋ।
ਕਿਤੇ ਹੀ ਹੋਵੇ, ਇੱਕ ਨਿਸ਼ਾਨੀ ਆ, ਨਿਸ਼ਾਨੀ ਦੇ ਦਿਓ।
ਗੱਡੀ ਚੜ ਚੁੱਕਿਆ ਹੈ, ਗੱਡੀ ਮਰ ਗਿਆ ਹੈ, ਬੜਾ ਹੀ ਟਾਈਮ ਹੋ ਗਿਆ ਐ। ਕਿੰਨੀ ਉਮਰ ਸੀ ਇਹਦੀ, ਹਨਾ? ਬੜਾ ਹੱਟਾ ਕੱਟਾ ਸੀ। ਅੱਜ ਇਹੋ ਜਿਹਾ ਤੇਰਾ ਮੁੰਡਾ ਇਹੋ ਜਿਹਾ ਸੀ ਰੰਗ ਰੂਪ ਦਾ, ਠੀਕ ਹੈ ਨਾ? ਤੇ ਤੁਹਾਡੇ ਕਿੱਥੇ ਪੈ ਜਾਂਦਾ ਸੀ ਇਹ? ਪੈਂਦਾ ਨਾ। ਸੁਣੋ, ਜਦੋਂ ਰਾਹ ਨੂੰ ਜਾਂਦੇ ਆ, ਜਦੇ ਵੀ ਜਾਂਦੇ ਦੀ ਦਿੱਕਤ ਪੈ ਜਾਣੀ ਹੈ। ਮੈਂ ਦੱਸੂਗਾ ਜੀ ਕਿੱਥੇ ਹੈ। ਕਰਨਾ ਬਾਬੇ ਨੇ ਹੈ। ਮੈਂ ਤਾਂ ਬੰਦਾ ਕੌਣ ਹੈ ਕਰਨ ਵਾਲਾ, ਮੈਂ ਵੀ ਤੁਹਾਡੇ ਨਾਲ ਦਾ, ਮੈਂ ਤਾਂ ਤੁਹਾਡੇ ਪੈਰਾਂ 'ਚੋਂ ਰੱਬ ਲੱਭਦਾ ਵੀ ਲੱਭੇ ਸਹੀ ਮੈਨੂੰ। ਇੱਕ ਦੋ ਤਿੰਨ। ਹੁਣ ਮੈਨੂੰ ਇਹ ਦੱਸੋ ਜੇ ਅਚਾਨਕ ਮੰਜੇ 'ਚ ਪੈ ਜਾਣਾ, ਇਹ ਕੌਣ ਪਿਆ ਸੀ ਤੁਹਾਡੇ ਘਰ 'ਚੋਂ? ਅਚਾਨਕ ਮੰਜੇ 'ਚ, ਚਾਣਚੱਕ ਇੱਕਦਮ ਮੰਜੇ 'ਚ ਪੈ ਜਾਣਾ। ਇਹਨਾਂ ਦੀ ਮਾਤਾ ਜੀ, ਉਹਨਾਂ ਨੂੰ ਦਿੱਕਤ ਹੁੰਦੀ ਰਹੀ ਹੈ। ਕਿਉਂ ਬਾਪੂ, ਤੇਰੇ ਨਾਲ ਉਮਰ ਬਤੀਤ ਕੀਤੀ, ਤੈਨੂੰ ਪਤਾ ਨਹੀਂ? ਇੱਕ ਸੁਣ ਮੇਰੀ ਗੱਲ, ਜਿਵੇਂ ਆ ਇੰਨੀਆਂ ਲੱਤਾਂ ਨਾ, ਆ ਲੱਤਾਂ ਸੁੰਨ ਪੂਰੀਆਂ ਹੀ ਹੋ ਜਾਂਦੀਆਂ, ਸਮਝਦੇ? ਜਿਵੇਂ ਆ ਮਾਤਾ ਨੇ ਵੀ ਵਿਚਾਰੀ ਨੂੰ ਠੱਲਿਆ, ਐ ਐ ਮੰਦੀ ਹਾਲਤ ਹੁੰਦੀ ਆ, ਸੁੰਨ ਹੁੰਦੇ ਆ, ਹੁੰਦੇ ਆ ਨਾ। ਇਹ ਬੰਦਾ ਸਾਮਰਥੀ ਕਿ ਦਿਖਦਾ ਘਰੇ। ਇੱਕ ਦੋ ਤਿੰਨ ਚਿਰਾਗ ਚਾਰ ਕਿਹਨੇ ਜਗਾਏ ਸੀ? ਚਾਰ ਚਿਰਾਗ। ਓਏ ਹੱਸੋ ਨਾ ਭਾਈ, ਤੂੰ ਦੱਸ ਦੇ। ਇਹਨੂੰ ਜੋਤਾਂ ਵੀ ਲਵਾ ਦੀਆਂ, ਇਹਨੂੰ ਸੇਵਾ ਵੀ ਲਵਾਤੀ, ਲਵਾਤੀ ਨਾ, ਮੁੱਕਰੋ ਜੇ ਨਾ ਲਵਾਈ ਨਾ, ਮੈਂ ਮਾੜਾ ਨਹੀਂ ਕਿਸੇ ਨੂੰ ਕਹੂੰਗਾ, ਪਰ ਸੇਵਾ ਦਾ ਇਹ ਨਹੀਂ ਪਤਾ ਵੀ ਲੱਗਿਆ ਕੌਣ ਹੈ ਤੇ ਹੈ ਕੌਣ ਹੈ। ਸੇਵਾ ਤਾਂ ਤੁਹਾਡੇ ਤਿੰਨ ਜਣਿਆਂ ਦੀ ਹੈ, ਮੇਨ ਤਿੰਨਾਂ ਦੀ, ਪਿੱਤਰਾਂ ਦੀ, ਕਾਲਕਾ ਤੇ ਕਾਲ ਭੈਰੋ। ਚੌਥਾ ਕਿੱਥੋਂ ਆਇਆ? ਚੌਥਾ ਕਿੱਥੋਂ ਆ ਗਿਆ? ਤੁਹਾਡੇ ਬਜ਼ੁਰਗ ਨੇ ਕਾਲ ਭੈਰੋ ਤੇ ਕਾਲਕਾ ਮੰਨੀ, ਟਿਕਾ ਕੇ ਮੰਨੀ। ਹੂੰ ਧੂਣਾ ਰਮਾਇਆ ਬੁੜੇ ਨੇ, ਧੂਣਾ ਰਮਾਉਂਦਾ ਸੀ, ਚੜ੍ਹੇ ਆ ਕਦੇ ਧੂਣੇ ਤੇ ਜਾ ਕੇ ਉਹਦੇ ਤੇ, ਜਿੱਥੇ ਬਜ਼ੁਰਗ ਤੁਹਾਡਾ ਰਮਾਉਂਦਾ ਸੀ। ਸੇਵਾ ਕਿਹਨੇ ਚੱਕੀ ਹੈ? ਇਹ ਗੱਲ ਦੱਸੀ ਸੇਵਾਦਾਰਾ, ਸਿਵਿਆਂ ਦੇ ਵਿੱਚ ਧੂਣਾ ਕਿਹਨੇ ਜਗਾਇਆ?
ਓ ਗੱਦੀ ਵਾਲਾ ਨਾਲ ਨਿੱਕੇ ਦੇ, ਗੱਦੀ ਵਾਲਾ ਨਾਲ ਛਿੰਦੇ ਦੇ ਮੋਢਾ ਲਾ ਕੇ ਖੜ ਜੂ। ਐਸਾ ਦਿਨ ਕੋਈ, ਐਸਾ ਦਿਨ ਕੋਈ, ਐਸਾ ਦਿਨ ਕੋਈ ਚੜਿਆ ਨਾ ਜਿੱਦੇ ਪੁੱਛ ਸਾਧ ਦੀ। ਐਸਾ ਦਿਨ ਕੋਈ ਚੜਿਆ ਨਾ ਜਿੱਦੇ ਪੁੱਛ ਸਾਧ ਦੀ ਅੜ ਜੂ। ਐਸਾ ਦਿਨ ਕੋਈ ਚੜਿਆ ਨਾ ਅੱਜ ਤੇ ਪੁੱਛ ਸਾਧ ਦੀ ਅੜ ਜੂ। ਏ ਮਰ ਗਿਆ ਤੇ ਦੇਖੜਾ ਆਈ।
ਦੂਜਾ ਇਹ ਸਾਧੂ ਸਿੰਘ ਨਾਂ ਕਿਹਦਾ? ਸਾਧੂ ਸਾਧੂ ਸਿੰਘ ਨਾਂ ਕਿਹਦਾ? ਹਾਂਜੀ।
ਸਿਲੇ ਸਿਵਿਆਂ ਚ ਕਿਹਨੇ ਕੱਢੇ? ਹੂੰ ਉਹਨਾਂ ਨੇ ਕੱਢੇ ਆ। ਇੱਕ, ਦੋ, ਤਿੰਨ। ਉਹ ਇਕੱਲੇ ਨਹੀਂ ਸਿਲੇ ਕੱਢਦੇ ਸੀ ਜਾਂ ਇਕੱਲੇ ਨਹੀਂ ਸੇਵਾ ਕਰਦੇ ਸੀ ਧੂਣੇ ਦੀ, ਉਹਨਾਂ ਨਾਲ ਇੱਕ ਸਾਧ ਰਹਿੰਦਾ ਹੁੰਦਾ ਸੀ। ਸੀ ਬੋਲ ਪਾਈ ਆ ਪਛਾਣ ਕਦੇ ਸਾਧ ਦੀ? ਤੇ ਜਿਹੜਾ ਸਾਧ ਉਹਦੇ ਨਾਲ ਸੀ ਉਹ ਜਟਾਧਾਰੀ ਸਾਧ ਸੀ ਤੇ ਧਤੂਰਾ ਪੀਂਦਾ ਹੁੰਦਾ ਸੀ, ਚਿਲਮ ਪੀਂਦਾ ਸੀ ਧਤੂਰੇ ਦੀ। ਉਹ ਤੁਹਾਡਾ ਜਾਤੀ ਭਾਈ ਨਹੀਂ ਸੀਗਾ। ਆ ਸਾਧ ਆਇਆ ਕਦੇ ਮੂਰੇ? ਤੜੀ ਮਾਰੇ ਦੇਣਾ ਕਹਿਓ ਸਾਧ।
ਇੱਕ, ਦੋ, ਤਿੰਨ, ਅੱਗ ਵਾਲਾ ਨਾਲ ਛਿੰਦੇ ਮੋਢਾ ਲਾ ਕੇ ਖੜ ਜੂ। ਐਸਾ ਦਿਨ ਕੋਈ, ਐਸਾ ਦਿਨ ਕੋਈ, ਐਸਾ ਦਿਨ ਕੋਈ ਚੜਿਆ ਨਾ ਜਿੱਦੇ ਪੁੱਛ ਸਾਧ ਦੀ। ਅੱਜ ਦਿਨ ਕੋਈ ਚੜਿਆ ਨਾ ਅੱਜ ਤੇ ਪੁੱਛ ਛਿੰਦੇ ਦੀ ਅੜ ਜੂ।